ਸਾਨੂੰ WhatsApp number ਜਿਹੜਾ ਸਕਰੀਨ ਤੇ ਸ਼ੋਅ ਹੁੰਦਾ ਜੀ, ਉਹ ਮੇਰਾ ਹੀ ਨੰਬਰ ਹੈ, ਮੈਂ ਹੀ ਡੀਲ ਕਰਨਾ ਉਹ ਨੰਬਰ ਤੇ। ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ਹਾਲ ਹੋਵੋਗੇ। ਅੱਜ ਜਿਹੜੇ ਹਨਾ ਆਪਾਂ ਸੂਟ ਲੈ ਕੇ ਆਏ ਰੂਟੀਨ ਵੀਅਰ 'ਚ, ਤੁਸੀਂ ਇਹਨਾਂ ਨੂੰ ਵੀਅਰ ਕਰ ਸਕਦੇ ਹੋ। ਰੂਟੀਨ 'ਚ ਪਾਉਣ ਵਾਲੇ ਸੂਟ ਨੇ ਜੀ, ਬਹੁਤ ਹੀ ਪਿਆਰੇ ਜੇ ਜਿਹੜੇ ਕਲਰ ਪ੍ਰਿੰਟ ਰਹਿਣਗੇ ਗਰਮੀ ਦੇ ਅਕੋਰਡਿੰਗ ਹਨਾ, ਉਹੇ ਜਿਹੇ ਪ੍ਰਿੰਟ ਨੇ ਜੀ। ਬਹੁਤ ਹੀ ਲਾਈਟ ਲਾਈਟ ਜਿਹੇ ਕਲਰ ਲੈ ਕੇ ਆਏ ਆ, ਸੋਬਰ ਜਿਹੇ ਸੂਟ ਰਹਿਣਗੇ ਜੀ ਸਾਰੇ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਆਜੋ ਜੀ, ਆਪਾਂ ਪ੍ਰਿੰਟ ਦਿਖਾਉਣੇ ਤੁਹਾਨੂੰ ਸ਼ੁਰੂ ਕਰਦੇ ਹਾਂ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਰਹੂਗਾ। ਜੇ ਤੁਸੀਂ ਘਰ ਪਾਉਣ ਲਈ ਸੂਟ ਬਣਵਾਉਣੇ ਨੇ ਹਨਾ, ਤਾਂ ਤੁਸੀਂ ਇਹਨਾਂ ਨੂੰ ਸਿੰਪਲ ਵੀ ਸਟਿਚ ਕਰਾ ਸਕਦੇ ਹੋ। ਅੱਜ ਕੱਲ੍ਹ ਸਿੰਪਲ ਵੀ ਸਟਿਚ ਕਰਵਾ ਰਹੇ ਨੇ। ਜੇ ਤੁਸੀਂ ਹਨਾ ਬਾਹਰ ਅੰਦਰ ਪਾਉਣ ਲਈ ਬਣਵਾਉਣੇ ਆ ਤਾਂ ਥੋੜ੍ਹੀ ਜਿਹੀ ਲੇਸ ਨਾਲ ਆਪਾਂ ਥੋੜ੍ਹੀ ਜਿਹੀ ਡਿਜ਼ਾਈਨਿੰਗ ਕਰ ਦੇਵਾਂਗੇ। ਬਾਕੀ ਜੇ ਤੁਸੀਂ ਅਨਸਟਿਚ ਸੂਟ ਲੈਣਾ ਤਾਂ ਅਨਸਟਿਚ ਵੀ ਬਾਏ ਕਰ ਸਕਦੇ ਹੋ ਤੁਸੀਂ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰੀ ਜਿਹੀ ਪ੍ਰਿੰਟਿੰਗ ਰਹੂਗੀ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੈ, ਚੈੱਕ ਕਰ ਸਕਦੇ ਹੋ ਪ੍ਰਿੰਟ। ਪ੍ਰਾਈਸ ਵੀ ਇਹਨਾਂ ਦਾ ਬਿਲਕੁਲ ਜੈਨੂਅਨ ਹੈ ਜੀ। ਪ੍ਰਾਈਸ ਇਹਨਾਂ ਦਾ ਸ਼ੋ ਹੋ ਰਿਹਾ ਕਿਉਂਕਿ ਸਾਰੇ ਅਲੱਗ-ਅਲੱਗ ਪ੍ਰਾਈਸ ਦੇ ਸੂਟ ਨੇ ਸਾਰੇ, ਆਪਾਂ ਸਕਰੀਨ ਦੇ ਉੱਪਰ ਸ਼ੋ ਕਰ ਦਿੰਨੇ ਆ। ਆਲ ਓਵਰ ਸੂਟ ਰਹੂਗਾ ਜੀ ਇਹ। ਬਾਕੀ ਤੁਸੀਂ ਮੈਚਿੰਗ ਬਣਵਾਉਣੀ ਹੈ, ਉਹਦੇ ਲਈ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਮੈਚਿੰਗ ਵੀ ਬਣਾ ਦੇਵਾਂਗੇ ਜੇ ਤੁਹਾਨੂੰ ਮੈਚਿੰਗ ਸੂਟ ਚਾਹੀਦਾ। ਇਹ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਜਿਹੜਾ ਡਿਮਾਂਡਿੰਗ ਕਲਰ ਹੈ ਜੀ, ਇਹ ਪ੍ਰਿੰਟਿੰਗ ਹੈ ਸੌਰੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਆ, ਚੈੱਕ ਕਰ ਸਕਦੇ ਹੋ। ਇਹ ਦੇਖੋ, ਇਸ ਤਰ੍ਹਾਂ ਦੀ ਜਿਹੜੀ ਪ੍ਰਿੰਟਿੰਗ ਰਹੂਗੀ ਜੀ, ਕਾਟਨ ਬਰਬਰੀ ਤੇ ਜਿਹੜੀ ਪ੍ਰਿੰਟਿੰਗ ਬਣੀ ਹੋਈ ਆ ਤੇ ਇਹਦੇ ਨਾਲ ਜਿਹੜੀ ਬਾਟਮ ਆ ਉਹ ਨੈਗੇਟਿਵ ਪ੍ਰਿੰਟ ਦੀ ਆਊਗੀ। ਸ਼ੈਡੋ ਪ੍ਰਿੰਟ ਵੀ ਬੋਲ ਦਿੰਦੇ ਆ ਇਹਨੂੰ, ਨੈਗੇਟਿਵ ਪ੍ਰਿੰਟ ਵੀ ਬੋਲ ਦਿੰਦੇ ਆ। ਜਿਵੇਂ ਸ਼ਰਟ ਦਾ ਪੋਜ਼ਿਟਿਵ ਦਾ ਬਾਟਮ ਦਾ ਨੈਗੇਟਿਵ, ਨੇੜੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਥੋੜੀ ਜਿਹੀ ਲਾਈਟ ਪ੍ਰਿੰਟਿੰਗ ਹੈ ਜਿਹੜੀ ਬਾਟਮ ਦੇ ਵਿੱਚ ਹੋਊਗੀ। ਮੈਚਿੰਗ ਸੂਟ ਰਹੂਗਾ ਜੀ, ਬਿਲਕੁਲ ਜੈਨੂਅਨ ਪ੍ਰਾਈਸ ਤੇ ਤੁਹਾਨੂੰ ਇਹ ਸੂਟ ਮਿਲ ਰਿਹਾ। ਬਾਕੀ ਸਟਿਚਿੰਗ ਦੇ ਪ੍ਰਾਈਸਿਸ ਸਾਰੇ ਡਿਜ਼ਾਈਨ ਅਕੋਰਡਿੰਗ ਹੁੰਦੇ ਨੇ ਜੀ, ਜੈਨੂਅਨ ਜਿਹੇ ਪ੍ਰਾਈਸ ਹੁੰਦੇ ਨੇ ਸਾਡੀ ਸਟਿਚਿੰਗ ਦੇ, ਬਣਵਾ ਸਕਦੇ ਹੋ। ਇਹ ਦੇਖੋ ਤੁਸੀਂ, ਜਿਹੜਾ ਫਸਟ ਤੇ ਸੂਟ ਦਿਖਾਇਆ ਸੀ ਉਸੇ ਵਿੱਚ ਹੀ ਇਹ ਜਿਹੜਾ ਬਲੈਕ ਕਲਰ ਚ ਆਊਗਾ। ਬਹੁਤ ਪਿਆਰਾ ਜਿਹਾ ਸੂਟ ਆ। ਦੇਖੋ, ਆਲ ਓਵਰ ਜਿਹੜੀਆਂ ਭੈਣਾਂ ਨੇ ਕੋਟ ਸੈੱਟ ਰੈਡੀ ਕਰਾਉਣੇ ਆ, ਕੋਟ ਸੈੱਟ ਬਣਿਆ ਬਹੁਤ ਪਿਆਰਾ ਲੱਗਣ ਵਾਲਾ। ਫੱਟੀ ਵਾਲਾ, ਕਾਲਰ ਵਾਲਾ ਵੀ ਬਣਵਾ ਸਕਦੇ ਹੋ, ਤੁਹਾਡੀ ਇੱਛਾ, ਜਿਵੇਂ ਦੇ ਤੁਸੀਂ ਸਾਨੂੰ ਫੋਟੋ ਸੈਂਡ ਕਰੋਗੇ ਉਵੇਂ ਦਾ ਤੁਹਾਨੂੰ ਕੋਟ ਸੈੱਟ ਮਿਲੇਗਾ। ਇਹ ਦੇਖੋ, ਅੱਗੇ ਆ ਗਏ ਜੀ ਟਿਸਟਾ ਦੇ, ਇਹ ਥੋੜੇ ਕੋਸਟਲੀ ਆ ਗਏ। ਜੇ ਤੁਸੀਂ ਇਹਨਾਂ ਨੂੰ ਮੈਚਿੰਗ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਹਾਨੂੰ ਇਹ ਘੱਟ ਪ੍ਰਾਈਸ 'ਚ ਮਿਲ ਜੂਗਾ, 1450 ਪ੍ਰਾਈਸ 'ਚ ਮਿਲ ਜੂਗਾ। ਜੇ ਤੁਸੀਂ ਆਲ ਓਵਰ ਬਾਏ ਕਰਨਾ ਤਾਂ ਤੁਹਾਨੂੰ ਇਹ 1700 ਦੀ ਰੇਂਜ 'ਚ ਮਿਲੂਗਾ। ਪ੍ਰਿੰਟਿੰਗ ਦੇਖੋ ਤੁਸੀਂ, ਆਪਣੀ ਚੋਇਸ ਦੀ ਕੋਈ ਵੀ ਮੈਚਿੰਗ ਇਹਦੇ ਨਾਲ ਲਗਵਾ ਸਕਦੇ ਹੋ। ਮੈਚਿੰਗ ਹੈ ਜਿਹੜੀ ਉਹ ਨਾਰਮਲ ਨਹੀਂ ਲੱਗੂਗੀ, ਕਾਟਨ, ਪਿਓਰ ਕਾਟਨ ਦੀ ਲੱਗੂਗੀ, ਵਧੀਆ ਵਾਲੀ ਲੱਗੂ। ਨਾਰਮਲ ਕੈਮਰਿਕ ਕਾਟਨ ਦੀ ਬਾਟਮ ਹੈ ਜਿਹੜੀ ਉਹ ਆਪਾਂ ਨਹੀਂ ਐਡ ਕਰਦੇ। ਇਹ ਦੇਖੋ ਟਿਸਟਾ ਦੀ ਮੈਚਿੰਗ ਜੇ ਬਾਏ ਕਰ ਰਹੇ ਹੋ 1450, ਆਲ ਓਵਰ ਤੁਹਾਨੂੰ 1700 ਚ ਪਊਗਾ। ਬਹੁਤ ਹੀ ਪਿਆਰਾ ਜਿਹਾ ਨੈਕਸਟ ਪ੍ਰਿੰਟ ਹੈ ਜੀ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰੀ ਜਿਹੀ ਪ੍ਰਿੰਟਿੰਗ ਰਹਿਣ ਵਾਲੀ ਹੈ। ਜੇ ਟਿਸਟਾ ਕਿਹਾ ਤਾਂ ਟਿਸਟਾ ਹੀ ਦਿੱਤਾ ਜਾਊਗਾ ਜੀ। ਹਰ ਇੱਕ ਜਿਹੜੀ ਕੰਨੀ ਤੇ ਸਟੈਂਪ ਹੁੰਦੀ ਹੈ ਟਿਸਟਾ ਦੀ, ਤੁਸੀਂ ਚੈੱਕ ਕਰ ਲਓ। ਸਾਰਾ ਸੂਟ ਹੈ ਜਿਹੜਾ ਆਲ ਓਵਰ ਵੀ ਤੁਸੀਂ ਬਾਈ ਕਰ ਸਕਦੇ ਹੋ, ਮੈਚਿੰਗ ਵੀ ਬਣਵਾ ਸਕਦੇ ਹੋ। ਇਹ ਦੇਖੋ, ਬਹੁਤ ਹੀ ਪਿਆਰਾ ਜਿਹਾ ਜਿਹੜਾ ਹੈਗਾ ਸਟੱਫ ਆ, ਬਟਰ ਕਾਟਨ ਸਟੱਫ ਹੈ ਜੀ ਇਹ, ਜਿਹੜਾ ਤੁਹਾਨੂੰ ਟਿਸਟਾ ਦਾ ਦਿਖਾ ਰਹੇ ਹਾਂ ਅਸੀਂ। ਬਹੁਤ ਹੀ ਪਿਆਰਾ ਜਿਹਾ ਕਲਰ ਇਹ ਵੀ ਹੈ ਇਹ 'ਚ, ਫਰੋਜ਼ੀ ਕਲਰ ਚੈੱਕ ਕਰ ਸਕਦੇ ਹੋ। ਇਹ ਦੇਖੋ, ਬਹੁਤ ਪਿਆਰਾ ਜਿਹਾ ਕਲਰ ਹੈ ਜੀ। ਵੈਸੇ ਪਹਿਲਾਂ ਆਪਣੇ ਕੋਲੇ ਇਹ ਪ੍ਰਿੰਟ ਵੀ ਆਪਣੇ ਕਾਫੀ ਸੂਟ ਸੇਲ ਹੋਏ ਨੇ ਸੇਮ ਪ੍ਰਿੰਟ ਦੇ। ਇਹ ਲਾਸਟ, ਇਹ ਲੈਫਟ ਨਹੀਂ ਹੈਗਾ ਜੀ, ਇਹ ਵੀ ਸੇਲ ਹੋਇਆ ਹੋਇਆ ਆਪਣਾ। ਪ੍ਰਿੰਟਿੰਗ ਦਿਖਾ ਦਿੰਨੇ ਆ। ਫਰੋਜ਼ੀ ਵੀ ਬਹੁਤ ਡਿਮਾਂਡ 'ਚ ਰਹਿੰਦਾ ਜੀ। ਇਹ ਕਸਟਮਰ ਦਾ ਹੀ ਹੈ ਜੀ, ਇਹ ਸਟਿਚ ਹੋਣਾ। ਹਲੇ ਇਹਨਾਂ ਦੇ ਹੋਰ ਵੀ ਸੂਟ ਬਹੁਤ ਸਟਿਚ ਹੋ ਰਹੇ ਨੇ। ਬਾਕੀ ਹੈ ਨਾ, ਉਹ ਸੂਟ ਰਖਵਾ ਰਹੇ ਨੇ ਆਪਣੇ, ਉਹਨਾਂ ਦਾ ਆਰਡਰ ਚੱਲ ਰਿਹਾ। ਤਾਂ ਸੂਟ ਆਪਣੇ ਜਿਹੜੇ ਵੀ ਵੀਡੀਓਜ਼ 'ਚ ਸਿਲੈਕਟ ਕਰਦੇ ਨੇ, ਉਹ ਆਪਣੇ ਸੂਟ ਸਾਈਡ ਤੇ ਰਖਾ ਲੈਂਦੇ ਨੇ। ਇਹ ਦੇਖੋ ਤੁਸੀਂ, ਠੀਕ ਹੈ ਜੀ। ਇਹਨਾਂ ਚੋਂ ਕੋਈ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਨੂੰ WhatsApp number ਜਿਹੜਾ ਸਕਰੀਨ ਤੇ ਸ਼ੋਅ ਹੁੰਦਾ ਜੀ, ਉਹ ਮੇਰਾ ਹੀ ਨੰਬਰ ਹੈ, ਮੈਂ ਹੀ ਡੀਲ ਕਰਨਾ ਉਹ ਨੰਬਰ ਤੇ। ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਇਹ ਨਹੀਂ ਹੁੰਦਾ ਹੈ ਨਾ ਵੀ ਜੇ ਤੁਹਾਨੂੰ, ਕਈਆਂ ਨੂੰ ਐਵੇਂ ਹੁੰਦਾ ਸ਼ਾਰਟ ਵੀਡੀਓ ਤੋਂ ਇਹਨਾਂ ਦੀ ਵੌਇਸ ਹੁੰਦੀ ਹੈ, ਤਾਂ ਇਹ ਨਹੀਂ ਡੀਲ ਕਰਦੇ ਜੀ, ਡੀਲ ਮੈਂ ਹੀ ਕਰਨਾ ਹੁੰਦਾ ਸੂਟਾਂ 'ਚ। ਬਹੁਤ ਪਿਆਰੇ ਜਿਹੇ ਪ੍ਰਿੰਟ ਨੇ। ਓਕੇ ਜੀ, ਪ੍ਰਿੰਟ ਪਸੰਦ ਕਰਕੇ ਜਲਦੀ ਸਕਰੀਨਸ਼ਾਟ ਸਾਨੂੰ ਸੈਂਡ ਕਰ ਦਿਓ ਤੇ ਆਪਣਾ ਸੂਟ ਫਾਈਨਲ ਕਰਿਓ ਜੀ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।